ਅੱਜ ਤੁਹਾਡੇ ਵਾਸਤੇ ਬਹੁਤ ਸਪੈਸ਼ਲ ਵੀਡੀਓ ਲੈ ਕੇ ਆਏ ਹਾਂ, ਬਹੁਤ ਜ਼ਿਆਦਾ ਸਪੈਸ਼ਲ। ਇਹ ਜਿਹੜੀ ਵੀਡੀਓ ਹੈ ਆ Multi Time Frame Analysis ਬਾਰੇ। ਇਹ ਇੱਕ ਦੇਖੋ ਇਦਾਂ ਦੀ ਚੀਜ਼ ਆ ਜਿਹਦੇ ਨਾਲ ਦੇਖੋ ਮਾਰਕੀਟ ਦੇ ਵਿੱਚ ਜਦੋਂ ਵੀ ਵੱਡੇ ਮੂਵ ਆਉਂਦੇ ਆ, ਚਾਹੇ ਉੱਤੇ ਦਾ ਆਵੇ ਚਾਹੇ ਥੱਲੇ ਦਾ ਆਵੇ, ਇਹਨਾਂ ਚੀਜ਼ਾਂ ਦੇ ਨਾਲ ਆਉਂਦੇ ਆ, Multi Time Frame Analysis ਦੇ ਨਾਲ ਆਉਂਦੇ ਆ। ਤੇ ਜੇ ਦੇਖੋ ਇਹਨਾਂ ਚੀਜ਼ਾਂ ਨੂੰ ਤੁਸੀਂ ਸਿੱਖ ਲੈਂਦੇ ਜੋ ਤੇ ਇਹਨਾਂ ਦੇ ਬੇਸ ਤੇ ਟ੍ਰੇਡ ਕਰਦੇ ਜੋ, ਸੋ ਫਿਰ ਦੇਖੋ ਤੁਹਾਡਾ ਜੇ ਐਗਜ਼ਾਮਪਲ ਦੇ ਤੌਰ ਤੇ ਸਟਾਪ ਲੋਸ ਮੰਨ ਲਓ ਸੌ ਰੁਪਏ ਆ ਤੇ ਸੌ ਦੇ ਮੁਕਾਬਲੇ ਤੁਹਾਨੂੰ ਪੰਜ ਸੌ ਜਾਂ ਫਿਰ ਛੇ ਸੌ ਤੱਕ ਦਾ ਪ੍ਰੋਫਿਟ ਮਿਲ ਸਕਦਾ ਹੈ। ਸੋ ਇੰਨੇ ਪਾਵਰਫੁੱਲ ਇਹ ਪੈਟਰਨ ਇਹ ਚੀਜ਼ ਹੈਗੀ ਹੈ, Multi Time Frame Analysis ਇੰਨੀ ਪਾਵਰਫੁੱਲ ਚੀਜ਼ ਆ, ਪੰਜ ਗੁਣਾ ਜਾਂ ਫਿਰ ਛੇ ਗੁਣਾ ਪ੍ਰੋਫਿਟ ਦੇਣ ਦੀ ਕਾਬਲੀਅਤ ਰੱਖਦੀ ਹੈ। ਤੇ ਹੁਣ ਇਸੇ ਹਫਤੇ ਦੀ ਆਪਣੀ ਗੱਲ ਆ, ਮੈਂ ਟ੍ਰੇਡ ਕੀਤੀ ਸੀ ਇੱਕ, ਉਹ ਤੁਹਾਨੂੰ ਦਿਖਾ ਦਿੰਨੇ ਆਪਾਂ ਇੱਥੇ, ਜਿਹਦੇ ਵਿੱਚ ਆਪਾਂ ਬਹੁਤ ਤਗੜਾ ਪ੍ਰੋਫਿਟ ਲਿਆ ਵੀ ਸੀ ਤੇ ਉਹ ਵੀ ਜਿਹੜੀ ਟ੍ਰੇਡ ਸੀ ਨਾ ਇਸੇ ਦੇ ਬੇਸ ਤੇ ਆਪਾਂ ਕੀਤੀ ਸੀ। ਆਹ ਦੇਖ ਲਓ ਤੁਸੀਂ, ਪੰਜ ਮਿੰਟ ਟਾਈਮ ਫਰੇਮ ਤੇ ਬਣਿਆ ਸੀ ਡਬਲਿਊ ਪੈਟਰਨ, ਪੰਦਰਾਂ ਮਿੰਟ ਤੇ ਹੈਮਰ ਸੀ ਤੇ ਆਪਣਾ ਤੀਹ ਮਿੰਟ ਵਾਲੇ ਤੇ ਵੀ ਹੈਮਰ ਸੀ ਤੇ ਇਹ 'ਤੇ ਆਪਾਂ ਟ੍ਰੇਡ ਕੀਤੀ ਸੀ ਤੇ ਇਹਦੇ ਵਿੱਚ ਆਪਾਂ ਦੇਖੋ ਕਿੱਡਾ ਤਗੜਾ ਪ੍ਰੋਫਿਟ ਲਿਆ ਸੀ। ਹੁਣ ਇਹ ਤਗੜਾ ਪ੍ਰੋਫਿਟ ਜਿਹੜਾ ਮਿਲਿਆ ਸੀ ਉਹਦੇ ਪਿੱਛੇ ਜਿਹੜਾ ਕਾਰਨ ਸੀ ਉਹ ਸੀ Multi Time Frame Analysis. ਹੁਣ ਇਹ ਜਿਹੜੀ ਚੀਜ਼ ਹੁੰਦੀ ਹੈ ਕੀ ਹੁੰਦੀ ਹੈ, ਇਹਨੂੰ ਸਮਝਣ ਦੀ ਲੋੜ ਹੈ ਸਭ ਤੋਂ ਪਹਿਲਾਂ। ਸੋ ਦੇਖੋ ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ, ਠੀਕ ਹੈ। ਹੁਣ ਜੇ ਮੰਨ ਲਓ ਇਹਨਾਂ ਚਾਰਾਂ ਦੇ ਵਿੱਚੋਂ ਜਾਂ ਤਾਂ ਚਾਰੇ ਤੇ ਜਾਂ ਚਾਰਾਂ ਦੇ ਵਿੱਚੋਂ ਮੰਨ ਲਓ ਤਿੰਨ ਟਾਈਮ ਫਰੇਮ ਤੇ ਹੈ ਨਾ, ਇੱਕੋ ਸਮੇਂ ਤੇ ਇੱਕੇ ਡਾਇਰੈਕਸ਼ਨ ਦੇ ਪੈਟਰਨ ਬਣਦੇ ਆ ਤੇ ਮਾਰਕੀਟ ਦੇ ਵਿੱਚ ਫਿਰ ਬਹੁਤ ਤਗੜਾ ਮੂਵ ਦੇਖਣ ਨੂੰ ਮਿਲਦਾ। ਉਦਾਹਰਨ ਦੇ ਤੌਰ ਤੇ ਮੰਨ ਲਓ ਬਾਰਾਂ ਵੱਜ ਕੇ ਪੰਦਰਾਂ ਮਿੰਟ ਹੋਏ ਨੇ, ਬਾਰਾਂ ਵੱਜ ਕੇ ਪੰਦਰਾਂ ਮਿੰਟ ਹੋਏ ਨੇ, ਇੱਕ ਘੰਟੇ ਦਾ ਕੈਂਡਲ ਕੰਪਲੀਟ ਹੋਇਆ, ਤੀਹ ਮਿੰਟ ਵਾਲਾ ਕੰਪਲੀਟ ਹੋਇਆ, ਪੰਦਰਾਂ ਵਾਲਾ ਕੰਪਲੀਟ ਹੋਇਆ ਤੇ ਪੰਜ ਵਾਲਾ ਕੰਪਲੀਟ ਹੋਇਆ। ਹੁਣ ਪੰਜ ਮਿੰਟ ਵਾਲੇ ਟਾਈਮ ਫਰੇਮ ਤੇ ਬਣਿਆ ਆਪਣਾ ਡਬਲਿਊ ਪੈਟਰਨ, ਠੀਕ ਹੈ। ਪੰਦਰਾਂ ਮਿੰਟ ਵਾਲੇ ਨੇ ਬਣਾਤਾ ਹੈਮਰ, ਤੀਹ ਮਿੰਟ ਵਾਲੇ ਨੇ ਬਣਾਤਾ ਹੈਮਰ, ਇੱਕ ਘੰਟੇ ਵਾਲੇ ਤੇ ਕੁਛ ਨਹੀਂ ਬਣਿਆ, ਠੀਕ ਹੈ। ਤਿੰਨਾਂ ਦੇ ਚਾਰਾਂ ਦੇ ਵਿੱਚੋਂ ਮਤਲਬ ਤਿੰਨ ਟਾਈਮ ਫਰੇਮ ਤੇ ਜਿਹੜੇ ਪੈਟਰਨ ਬਣੇ ਉੱਤੇ ਵਾਸਤੇ ਬਣੇ, ਉਹ ਕੀ ਕਹਿੰਦੇ ਮਾਰਕੀਟ ਉੱਤੇ ਜਾਊਗੀ। ਹੁਣ ਜਦੋਂ ਦੇਖੋ ਚਾਰਾਂ ਦੇ ਵਿੱਚੋਂ ਤਿੰਨ ਟਾਈਮ ਫਰੇਮ ਤੇ ਉੱਤੇ ਦੇ ਪੈਟਰਨ ਬਣ ਜਾਂਦੇ, ਫਿਰ ਬਹੁਤ ਜ਼ਿਆਦਾ ਤਗੜਾ ਮੂਵ ਆਪਾਂ ਨੂੰ ਦੇਖਣ ਨੂੰ ਮਿਲਦਾ ਮਾਰਕੀਟ ਦੇ ਵਿੱਚ। ਇਹਦੇ ਐਗਜ਼ਾਮਪਲ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਸੋ ਬਹੁਤ ਤਗੜਾ ਮੂਵ ਦੇਖਣ ਨੂੰ ਮਿਲਦਾ, ਇੱਕੇ ਟਾਈਮ ਤੇ ਖਤਮ ਹੋਏ। ਉਸੇ ਤਰ੍ਹਾਂ ਜੇ ਦੇਖੋ ਮੰਨ ਲਓ ਬਾਰਾਂ ਵੱਜ ਕੇ ਪੰਜ ਮਿੰਟ ਹੋਏ ਆ ਤੇ ਮਾਰਕੀਟ ਦੇ ਵਿੱਚ ਪੰਜ ਮਿੰਟ ਟਾਈਮ ਫਰੇਮ ਤੇ ਐਮ ਪੈਟਰਨ ਬਣਿਆ, ਪੰਦਰਾਂ ਮਿੰਟ ਟਾਈਮ ਫਰੇਮ ਤੇ ਸ਼ੂਟਿੰਗ ਸਟਾਰ ਬਣਿਆ ਤੇ ਇੱਕ ਘੰਟੇ ਵਾਲੇ ਟਾਈਮ ਫਰੇਮ ਤੇ ਵੀ ਸ਼ੂਟਿੰਗ ਸਟਾਰ ਬਣਿਆ। ਤੀਹ ਮਿੰਟ ਵਾਲੇ ਤੇ ਕੁਛ ਨਹੀਂ ਬਣਿਆ, ਮੰਨ ਲਓ ਤੀਹ ਮਿੰਟ ਵਾਲੇ ਤੇ ਮੰਨ ਲਓ ਕੁਛ ਨਹੀਂ ਬਣਿਆ। ਚਾਰਾਂ ਦੇ ਵਿੱਚੋਂ ਤਿੰਨ ਟਾਈਮ ਫਰੇਮ ਤੇ ਥੱਲੇ ਵਾਸਤੇ ਪੈਟਰਨ ਬਣੇ, ਇੱਕੇ ਟਾਈਮ ਫਰੇਮ ਤੇ ਇਹ ਕੈਂਡਲ ਇੱਕੇ ਟਾਈਮ ਤੇ ਖਤਮ ਹੋਏ ਕੈਂਡਲ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ। ਹੁਣ ਕੀ ਹੋਊਗਾ ਮਾਰਕੀਟ ਦੇ ਵਿੱਚ ਆਪਾਂ ਨੂੰ ਬਹੁਤ ਤਕੜਾ ਮੂਵ ਥੱਲੇ ਵਾਸਤੇ ਦੇਖਣ ਨੂੰ ਮਿਲੂਗਾ, ਬਹੁਤ ਜ਼ਿਆਦਾ ਤਕੜਾ, ਜਿਹਦੇ ਵਿੱਚ ਤੁਹਾਡਾ ਸਟਾਪ ਲੋਸ ਬਹੁਤ ਛੋਟਾ ਤੇ ਪ੍ਰੋਫਿਟ ਬਹੁਤ ਜ਼ਿਆਦਾ ਵੱਡਾ ਹੋਊਗਾ, ਬਹੁਤ ਜ਼ਿਆਦਾ ਵੱਡਾ।
ਹੁਣ ਐਗਜ਼ਾਮਪਲ ਆਪਾਂ ਦੇਖਦੇ ਹਾਂ, ਮਾਰਕੀਟ ਦੇ ਉੱਤੇ ਚੱਲਦੇ ਹਾਂ ਆਪਾਂ, nifty ਦੀ ਚਾਰਟ ਖੋਲ੍ਹਦੇ ਹਾਂ, ਇੱਥੇ ਐਗਜ਼ਾਮਪਲ ਦੇਖਦੇ ਹਾਂ। ਸੋ ਐਗਜ਼ਾਮਪਲ ਸਭ ਤੋਂ ਪਹਿਲਾਂ ਇਸੇ ਦਾ ਆਪਾਂ ਲੈ ਲੈਂਦੇ ਹਾਂ ਜਿਹੜੀ ਆਪਾਂ ਟ੍ਰੇਡ ਕੀਤੀ ਸੀ। ਹੁਣ ਦੇਖੋ ਗਿਆਰਾਂ ਵੱਜ ਕੇ ਪੰਤਾਲੀ ਮਿੰਟ, ਗਿਆਰਾਂ ਚਾਲੀ ਤੇ ਆਉਣ ਡਿਆ ਨਾ, ਮਤਲਬ ਕਿ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਆ ਜਿਹੜਾ ਕੈਂਡਲ ਕੰਪਲੀਟ ਹੋਇਆ। ਸੋ ਗਿਆਰਾਂ ਪੰਤਾਲੀ ਤੇ ਆਪਣਾ ਪੰਜ ਮਿੰਟ ਟਾਈਮ ਫਰੇਮ ਤੇ ਕੀ ਬਣ ਗਿਆ? W pattern. ਹੁਣ ਆਪਾਂ ਟਾਈਮ ਫਰੇਮ ਚੇਂਜ ਕਰਦੇ ਹਾਂ, ਪੰਦਰਾਂ ਮਿੰਟ ਕਰਦੇ ਹਾਂ। ਪੰਦਰਾਂ ਮਿੰਟ ਵਾਲੇ ਟਾਈਮ ਫਰੇਮ ਤੇ ਕੀ ਬਣਿਆ? ਗਿਆਰਾਂ ਪੰਤਾਲੀ ਤੇ ਆ ਵੀ ਕੈਂਡਲ ਗਿਆਰਾਂ ਤੀਹ ਤੇ ਬਣਨਾ ਸ਼ੁਰੂ ਹੋਇਆ ਤੇ ਗਿਆਰਾਂ ਪੰਤਾਲੀ ਤੇ ਇਹ ਜਿਹੜਾ ਕੈਂਡਲ ਕੰਪਲੀਟ ਹੋਇਆ। ਸੋ ਗਿਆਰਾਂ ਪੰਤਾਲੀ ਤੇ ਪੰਜ ਮਿੰਟ ਵਾਲੇ ਟਾਈਮ ਫਰੇਮ ਤੇ ਬਣਿਆ ਡਬਲਿਊ ਪੈਟਰਨ, ਪੰਦਰਾਂ ਮਿੰਟ ਵਾਲੇ ਟਾਈਮ ਫਰੇਮ ਤੇ ਕੀ ਬਣ ਗਿਆ? ਹੈਮਰ। ਹੁਣ ਤੀਹ ਮਿੰਟ ਵਾਲਾ ਦੇਖਦੇ ਹਾਂ, ਤੀਹ ਮਿੰਟ ਵਾਲੇ ਤੇ ਕੀ ਬਣਿਆ। ਤੀਹ ਮਿੰਟ ਵਾਲੇ ਤੇ ਵੀ ਦੇਖੋ ਕੀ ਬਣਿਆ। ਗਿਆਰਾਂ ਵੱਜ ਕੇ ਪੰਦਰਾਂ ਮਿੰਟ ਤੇ ਕੈਂਡਲ ਬਣਨਾ ਸ਼ੁਰੂ ਹੋਇਆ, ਗਿਆਰਾਂ ਪੰਤਾਲੀ ਤੇ ਖਤਮ ਹੋਇਆ। ਸੋ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਤਿੰਨੇ ਟਾਈਮ ਫਰੇਮਾਂ ਦੇ ਵਿੱਚ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਪੰਜ ਮਿੰਟ ਵਾਲੇ 'ਚ, ਪੰਦਰਾਂ ਮਿੰਟ ਵਾਲੇ 'ਚ ਤੇ ਤੀਹ ਮਿੰਟ ਵਾਲੇ 'ਚ ਪੈਟਰਨ ਕਿਹੜੇ ਬਣੇ ਉੱਤੇ ਵਾਸਤੇ? ਪੰਦਰਾਂ ਵਾਲੇ 'ਚ ਹੈਮਰ ਬਣਿਆ, ਤੀਹ ਵਾਲੇ 'ਚ ਹੈਮਰ ਬਣਿਆ ਤੇ ਪੰਜ ਵਾਲੇ 'ਚ ਡਬਲਿਊ ਪੈਟਰਨ ਬਣਿਆ। ਸੋ ਤਿੰਨਾਂ ਟਾਈਮ ਫਰੇਮਾਂ ਦੇ ਵਿੱਚ ਉੱਤੇ ਵਾਸਤੇ ਪੈਟਰਨ ਬਣੇ ਸੀ। ਸੋ ਇਸੇ ਕਰਕੇ ਆਪਾਂ ਇਹ ਜਿਹੜੀ ਟ੍ਰੇਡ ਕੀਤੀ ਸੀ ਹਾਈ ਕਨਫਰਮੇਸ਼ਨ ਵਾਲੀ, ਤੇ ਇਸੇ ਕਰਕੇ ਆਪਾਂ ਇਹਦੇ ਵਿੱਚ ਬਹੁਤ ਵੱਡਾ ਪ੍ਰੋਫਿਟ ਲਿਆ ਸੀ, ਇਸੇ ਕਰਕੇ। ਆਹ ਦੇਖੋ ਤੁਸੀਂ, ਆਹ ਆ ਇੱਥੇ, ਇਸੇ ਕਰਕੇ ਆਪਾਂ ਇਹਦੇ ਵਿੱਚ ਬਹੁਤ ਵੱਡਾ ਪ੍ਰੋਫਿਟ ਲਿਆ ਸੀ, ਕਿਉਂਕਿ ਚਾਰਾਂ ਦੇ ਵਿੱਚੋਂ ਤਿੰਨ ਟਾਈਮ ਫਰੇਮਾਂ ਤੇ ਪੈਟਰਨ ਬਣੇ ਸੀ ਤੇ ਮੂਵ ਵੀ ਇਸੇ ਕਰਕੇ ਆਇਆ ਸੀ। ਸੋ ਇਹ ਤਾਂ ਦੇਖੋ ਇੱਕ ਐਗਜ਼ਾਮਪਲ ਹੈ, ਹੋਰ ਵੀ ਐਗਜ਼ਾਮਪਲ ਆਪਾਂ ਦੇਖ ਲੈਂਦੇ ਹਾਂ। ਹੁਣ ਦੇਖੋ ਆਹ ਆ ਕੱਲ੍ਹ ਜਿਹੜੀ ਟ੍ਰੇਡ ਆਪਣੇ ਤੋਂ ਮਿਸ ਹੋ ਗਈ ਸੀ, ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਸੀ ਉੱਥੇ ਆਪਣਾ WhatsApp channel 'ਤੇ। ਹੁਣ ਇਹਦੇ ਵਿੱਚ ਤੁਸੀਂ ਦੇਖੋ ਦੋ ਵਜੇ ਦੋ ਵਜੇ ਆਪਣਾ ਬਣ ਗਿਆ ਇਹਦੇ ਵਿੱਚ ਐਮ ਪੈਟਰਨ ਪੰਜ ਮਿੰਟ ਟਾਈਮ ਫਰੇਮ ਤੇ, ਠੀਕ ਹੈ, ਦੋ ਵਜੇ। ਹੁਣ ਆਪਾਂ ਚੱਲਦੇ ਹਾਂ ਪੰਦਰਾਂ ਮਿੰਟ ਟਾਈਮ ਫਰੇਮ ਤੇ। ਪੰਦਰਾਂ ਮਿੰਟ ਟਾਈਮ ਫਰੇਮ ਤੇ ਕੀ ਹੋਇਆ? ਪੰਦਰਾਂ ਮਿੰਟ ਟਾਈਮ ਫਰੇਮ ਤੇ ਬਣਿਆ ਇੱਕ ਪੰਤਾਲੀ ਤੇ ਸ਼ੂਟਿੰਗ ਸਟਾਰ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਤੀਹ ਮਿੰਟ ਟਾਈਮ ਫਰੇਮ ਤੇ। ਤੀਹ ਮਿੰਟ ਟਾਈਮ ਫਰੇਮ ਤੇ ਕੀ ਹੋਇਆ? ਇੱਕ ਪੰਤਾਲੀ ਤੇ ਬਣ ਗਿਆ ਸ਼ੂਟਿੰਗ ਸਟਾਰ। ਇੱਥੇ ਦੇਖੋ ਜਿਹੜਾ ਇੱਕ ਵੱਜ ਕੇ ਪੰਦਰਾਂ ਮਿੰਟ ਸ਼ੋਅ ਹੋਣ ਡਿਆ ਨਾ, ਉਹ ਹੁੰਦਾ ਹੈ ਕੈਂਡਲ ਜਦੋਂ ਬਣਨਾ ਸ਼ੁਰੂ ਹੋਇਆ ਉਹ ਟਾਈਮ, ਤੇ ਇਹ ਤੀਹ ਮਿੰਟ ਦਾ ਕੈਂਡਲ ਆ ਤੇ ਇਹ ਇੱਕ ਪੰਤਾਲੀ ਤੇ ਖਤਮ ਹੋਊਗਾ। ਸੋ ਇੱਕ ਪੰਤਾਲੀ ਤੇ ਪੰਦਰਾਂ ਮਿੰਟ ਵਾਲੇ ਨੇ ਤੇ ਤੀਹ ਮਿੰਟ ਵਾਲੇ ਨੇ ਆਪਾਂ ਨੂੰ ਦੱਸਤਾ ਕਿ ਮਾਰਕੀਟ ਨੇ ਥੱਲੇ ਜਾਣਾ। ਦੋਵਾਂ ਟਾਈਮ ਫਰੇਮ ਤੇ ਬਣ ਗਏ ਸੀ ਸ਼ੂਟਿੰਗ ਸਟਾਰ। ਤੇ ਪੰਜ ਮਿੰਟ ਵਾਲੇ ਨੇ ਦੋ ਵਜੇ ਪੰਜ ਮਿੰਟ ਵਾਲੇ ਨੇ ਦੋ ਵਜੇ ਬਣਾਤਾ ਐਮ ਪੈਟਰਨ। ਸੋ ਇਹ ਵੀ ਆਪਣੀ ਬਣ ਗਈ ਹਾਈ ਕਨਫਰਮੇਸ਼ਨ ਟ੍ਰੇਡ। ਹੁਣ ਇਹਦੇ ਵਿੱਚ ਵੀ ਤੁਸੀਂ ਦੇਖੋ ਕਿੱਡਾ ਵੱਡਾ ਪ੍ਰੋਫਿਟ ਆਪਾਂ ਨੂੰ ਦੇਖਣ ਨੂੰ ਮਿਲਿਆ। ਸੋ ਇੱਕ ਹੋਰ ਐਗਜ਼ਾਮਪਲ ਹੋ ਗਿਆ। ਇਸ ਤੋਂ ਇਲਾਵਾ ਇੱਕ ਨਾ ਮੇਰਾ ਫੇਵਰੇਟ ਐਗਜ਼ਾਮਪਲ ਉੱਤੇ ਥੋੜ੍ਹੇ ਦਿਨ ਪਹਿਲਾਂ ਹੋਇਆ ਸੀ, ਹਾਲਾਂਕਿ ਉਹ ਵੀ ਟ੍ਰੇਡ ਆਪਣੀ ਮਿਸ ਹੋ ਗਈ ਸੀ। ਆਹ ਦੇਖੋ, ਇੱਥੇ ਦੇਖੋ ਆਹ ਦੇਖੋ, ਇਹ ਆਪਣਾ ਦਿਨ ਦਾ ਆਖਰੀ ਕੈਂਡਲ ਆ, ਦਿਨ ਦਾ ਆਖਰੀ ਕੈਂਡਲ ਆ ਤੇ ਇਹ ਬਣਿਆ ਸ਼ੂਟਿੰਗ ਸਟਾਰ। ਸ਼ੂਟਿੰਗ ਸਟਾਰ ਬਣਿਆ ਪੰਦਰਾਂ ਮਿੰਟ ਵਾਲਾ। ਫਿਰ ਉਸ ਤੋਂ ਬਾਅਦ ਤੀਹ ਮਿੰਟ ਵਾਲਾ ਦੇਖਦੇ ਹਾਂ ਆਪਾਂ। ਤੀਹ ਮਿੰਟ ਵਾਲਾ ਕੀ ਬਣਿਆ? ਇਹ ਵੀ ਸ਼ੂਟਿੰਗ ਸਟਾਰ, ਦਿਨ ਦਾ ਆਖਰੀ ਕੈਂਡਲ। ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਇੱਕ ਘੰਟੇ ਵਾਲੇ ਟਾਈਮ ਫਰੇਮ ਤੇ। ਇੱਥੇ ਵੀ ਦੇਖੋ, ਇੱਕ ਘੰਟੇ ਵਾਲਾ ਵੀ ਕੀ ਬਣਿਆ? Shooting star. ਸੋ ਤਿੰਨਾਂ ਟਾਈਮ ਫਰੇਮ ਤੇ ਇੱਕੋ ਸਮੇਂ ਤੇ ਕਿਹੜੇ ਪੈਟਰਨ ਬਣਿਆ? Shooting star. ਅਗਲੇ ਦਿਨ ਜਦੋਂ ਮਾਰਕੀਟ ਓਪਨ ਹੁੰਦੀ ਹੈ, ਫਲੈਟ ਓਪਨਿੰਗ ਹੋ ਜਾਂਦੀ ਹੈ। ਹੁਣ ਜਦੋਂ ਹੀ ਸ਼ੂਟਿੰਗ ਸਟਾਰ ਦਾ ਲੋ ਬ੍ਰੇਕ ਕਰਦੀ ਹੈ, ਉਸ ਤੋਂ ਬਾਅਦ ਤੁਸੀਂ ਦੇਖੋ ਕਿੱਡਾ ਤਗੜਾ ਫਾਲ ਦੇਖਣ ਨੂੰ ਮਿਲਿਆ। ਇਹ ਫਾਲ ਇਸ ਕਰਕੇ ਦੇਖਣ ਨੂੰ ਮਿਲਿਆ ਕਿਉਂਕਿ ਮਲਟੀ ਟਾਈਮ ਫਰੇਮ ਤੇ, ਤਿੰਨ ਟਾਈਮ ਫਰੇਮ ਤੇ ਇੱਕੇ ਡਾਇਰੈਕਸ਼ਨ ਦੇ ਪੈਟਰਨ ਬਣੇ ਸੀ ਕਿ ਮਾਰਕੀਟ ਨੇ ਥੱਲੇ ਜਾਣਾ, ਤਿੰਨੇ ਟਾਈਮ ਫਰੇਮ ਕਹਿਣ ਡੇ ਸੀ। ਸੋ ਇਦਾਂ ਦੇ ਦੇਖੋ ਜਦੋਂ ਵੀ ਸਿਚੁਏਸ਼ਨ ਮਾਰਕੀਟ ਦੇ ਵਿੱਚ ਹੁੰਦੀ ਆ, ਚਾਰ ਜਿਹੜੇ ਟਾਈਮ ਫਰੇਮ ਤੁਹਾਨੂੰ ਮੈਂ ਦੱਸੇ ਨਾ, ਚਾਰਾਂ ਦੇ ਵਿੱਚੋਂ ਜੇ ਮੰਨ ਲਓ ਜੇ ਚਾਰ ਦੇ ਚਾਰੇ ਬਣ ਗਏ ਆ, ਫਿਰ ਤਾਂ ਬਹੁਤ ਵਧੀਆ, ਫਿਰ ਤਾਂ ਤੁਸੀਂ ਲਾ ਲਓ ਕਿ ਚਾਰ ਚੰਦ ਲੱਗ ਗਏ ਆ। ਪਰ ਜੇ ਚਾਰਾਂ ਦੇ ਵਿੱਚੋਂ ਮੰਨ ਲਓ ਤਿੰਨ ਟਾਈਮ ਫਰੇਮ ਵੀ ਇੱਕ ਪਾਸੇ ਦੀ ਡਾਇਰੈਕਸ਼ਨ ਨੂੰ ਕਹਿਣ ਡਏ ਆ, ਉੱਤੇ ਵਾਸਤੇ ਜੇ ਤਿੰਨ ਟਾਈਮ ਫਰੇਮਾਂ ਤੇ ਪੈਟਰਨ ਬਣੇ, ਉੱਤੇ ਜਾਊਗੀ ਬਹੁਤ ਤਗੜਾ। ਜੇ ਥੱਲੇ ਵਾਸਤੇ ਤਿੰਨ ਟਾਈਮ ਫਰੇਮਾਂ ਤੇ ਪੈਟਰਨ ਬਣੇ, ਫਿਰ ਥੱਲੇ ਜਾਊਗੀ ਬਹੁਤ ਤਗੜਾ। ਸੋ ਇਸ ਤਰ੍ਹਾਂ ਤੁਸੀਂ ਮਲਟੀ ਟਾਈਮ ਫਰੇਮ ਐਨਾਲਿਸਿਸ ਦਾ ਇਸਤੇਮਾਲ ਕਰ ਸਕਦੇ ਹੋ। ਹੁਣ ਇਹਦੇ ਵਿੱਚ ਧਿਆਨ ਰਹੇ ਕਿ ਇੱਕੋ ਟਾਈਮ ਮਤਲਬ ਇੱਕੋ ਸਮੇਂ ਤੇ ਚਾਰਾਂ ਦੇ ਵਿੱਚੋਂ, ਮਤਲਬ ਕਿ ਜੇ ਤਿੰਨਾਂ ਦੇ ਵਿੱਚ ਵੀ ਬਣਦੇ ਆ, ਇੱਕੋ ਸਮੇਂ ਤੇ ਬਣਨੇ ਚਾਹੀਦੇ ਆ। ਜੇ ਚਾਰਾਂ ਦੇ ਵਿੱਚ ਵੀ ਬਣਦੇ, ਫਿਰ ਵੀ ਇੱਕੋ ਸਮੇਂ ਤੇ ਬਣਨੇ ਚਾਹੀਦੇ ਆ। ਪੰਜ ਦਸ ਮਿੰਟ ਦਾ ਅੱਗਾ ਪਿੱਛਾ ਹੋ ਸਕਦਾ ਹੈ, ਪੰਜ ਦਸ ਮਿੰਟ ਜਾਂ ਫਿਰ ਪੰਦਰਾਂ ਮਿੰਟ ਦਾ ਅੱਗਾ ਪਿੱਛਾ ਹੋ ਸਕਦਾ, ਜ਼ਿਆਦਾ ਨਹੀਂ। ਜੇ ਮਤਲਬ ਕਿ ਪੂਰਾ ਇੱਕੋ ਸਮੇਂ ਤੇ ਬਣ ਗਈ ਨਾ, ਫਿਰ ਬਹੁਤ ਜ਼ਿਆਦਾ ਪਰਫੈਕਟ ਆ। ਤੇ ਜੇ ਦੇਖੋ ਪੰਜ ਦਸ ਮਿੰਟ ਦਾ ਅੱਗਾ ਪਿੱਛਾ ਹੋਊਗਾ, ਫਿਰ ਥੋੜ੍ਹਾ ਜਿਹਾ ਮਤਲਬ ਕਿ ਤੁਸੀਂ ਲਾ ਲਓ ਕਿ ਉਹਦੇ ਵਿੱਚ ਪ੍ਰੋਫਿਟ ਛੋਟਾ ਹੋ ਸਕਦਾ ਹੈ, ਜਿੱਡਾ ਹੋਣਾ ਚਾਹੀਦਾ ਸੀ ਵੱਡਾ ਓਨਾ ਨਹੀਂ ਹੋਊਗਾ। ਸੋ I hope ਤੁਹਾਨੂੰ ਨਾ ਇਹ ਮਲਟੀ ਟਾਈਮ ਫਰੇਮ ਐਨਾਲਿਸਿਸ ਬਾਰੇ ਪਤਾ ਲੱਗ ਗਿਆ ਹੋਊਗਾ ਕਿ ਕਿਵੇਂ ਤੁਸੀਂ ਇਹਦਾ ਇਸਤੇਮਾਲ ਕਰਕੇ ਬਹੁਤ ਵੱਡੇ ਵੱਡੇ ਮੂਵ ਕੈਪਚਰ ਕਰ ਸਕਦੇ ਜੋ nifty ਦੇ ਵਿੱਚ। ਬਾਕੀ ਦੇਖੋ, ਫਿਰ ਵੀ ਜੇ ਤੁਹਾਡਾ ਕੋਈ ਡਾਊਟ ਰਹਿ ਗਿਆ, ਸੋ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਸਵਾਲ ਪੁੱਛ ਸਕਦੇ ਜੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।